ਦਸ ਦੀ ਰਾਤ ਨੂੰ ਸਾਥੀ ਬਲਕਾਰ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਜਸਵੀਰ ਕੌਰ, ਜਿਹੜੇ ਇੱਥੋਂ ਹੱਸਦੇ ਖੇਡਦੇ ਆਪਣੇ ਸਾਥੀ ਜਗਮੋਹਨ ਸਿੰਘ ਤੇ ਡਾਕਟਰ ਦਰਸ਼ਨਪਾਲ ਇਹਨਾਂ ਦੇ ਕੋਲੋਂ ਹੀ ਆਪਣੇ ਦੁੱਖ ਸੁੱਖ ਸਾਂਝੇ ਕਰਦੇ ਹੋਏ ਤੇ ਵਾਪਸ ਆਉਣ ਦਾ ਵਾਅਦਾ ਕਰਕੇ ਗਏ ਤੇ ਅੱਜ ਤੱਕ ਸਾਨੂੰ ਨਹੀਂ ਦੁਬਾਰਾ ਉਹਨਾਂ ਦਾ ਮੇਲ ਹੋਇਆ ਤੇ ਨਾ ਹੋਣਾ ਹੀ ਹੈ। ਸੋ ਉਸੇ ਸਾਲ ਤੋਂ ਹੀ ਆਪਾਂ ਹਰ ਸਾਲ ਉਹਨਾਂ ਨੂੰ ਯਾਦ ਕਰਦੇ ਹਾਂ। ਤੁਹਾਡਾ ਇਸ ਗੱਲੋਂ ਬਹੁਤ ਮੈਂ ਧੰਨਵਾਦੀ ਵੀ ਹਾਂ। ਸੋ ਜਿੱਥੋਂ ਤੱਕ ਮੇਰਾ ਸੰਬੰਧ ਹੈ, ਭਾਵੇਂ ਮੈਂ ਦੋ ਹਜ਼ਾਰ ਸਤਾਰਾਂ ਤੋਂ ਇਸ ਜਥੇਬੰਦੀ ਨਾਲ ਵੀ ਜੁੜਿਆ ਹੋਇਆ, ਪਰ ਮੈਂ ਦੇਖਦਾ ਕਿ ਜਦੋਂ ਤੋਂ ਹੀ ਸੋਝੀ ਸੰਭਲੀ, ਸਾਡਾ ਦੋਵਾਂ ਦਾ ਜਨਮ ਹੀ ਉੱਨੀ ਸੌ ਛਪੰਜਾ ਦਾ ਹੈ, ਤੇ ਜਦੋਂ ਤੋਂ ਸੋਝੀ ਸੰਭਲੀ ਉਦੋਂ ਤੋਂ ਲੈ ਕੇ ਦਸਵੀਂ ਤੱਕ ਉੱਨੀ ਸੌ ਬਹੱਤਰ ਦੇ ਵਿੱਚ ਦਸਵੀਂ ਪਾਸ ਕੀਤੀ ਮੈਂ, ਬਾਵਾ ਸਿੰਘ ਤੇ ਬਲਕਾਰ ਸਿੰਘ ਨੇ। ਉਸ ਤੋਂ ਅਗਲੀ ਗੱਲ ਕਿ ਮੇਰਾ ਤੇ ਸਾਡਾ ਘਰ ਵੀ ਤਿੰਨਾਂ ਦਾ ਕੋਲੇ ਕੋਲੇ ਹੀ ਹੈ। ਪਹਿਲਾਂ ਬਲਕਾਰ ਸਿੰਘ ਦਾ ਘਰ ਆਉਂਦਾ ਜਦੋਂ ਪਿੰਡ 'ਚ ਵੜਦੇ ਹਾਂ, ਬਾਅਦ 'ਚ ਮੇਰਾ ਤੇ ਬਾਵਾ ਸਿੰਘ ਦਾ ਘਰ। ਤੇ ਖੇਤ ਜਿਹੜਾ ਹੈ ਉਹ ਮੇਰਾ ਤੇ ਬਲਕਾਰ ਸਿੰਘ ਦਾ ਸਾਡਾ ਇੱਕੋ ਹੀ ਖੇਤ ਹੈ, ਇੱਕੋ ਹੀ ਖੂਹ ਤੇ ਲੰਮਾ ਸਮਾਂ ਜਿਹੜਾ ਅਸੀਂ ਰਹੇ ਹਾਂ। ਬਾਅਦ 'ਚ ਚਲੋ ਆਪਾਂ ਨੂੰ ਪਤਾ ਜਦੋਂ ਟਿਊਬਵੈੱਲ ਲੱਗ ਗਏ, ਉਹ ਅੱਡ ਅੱਡ ਮੋਟਰਾਂ ਹੋ ਗਈਆਂ। ਇਕੱਠੇ ਪੰਜਵੀਂ ਤੱਕ ਪਹਿਲਾਂ ਪਿੰਡ ਪੜ੍ਹੇ, ਫਿਰ ਛੇਵੀਂ ਤੋਂ ਦਸਵੀਂ ਪੰਜ ਸਾਲ ਟੌਹੜੇ ਜਾਂਦੇ ਰਹੇ, ਤੁਰ ਕੇ ਹੀ ਜਾਂਦੇ, ਤੁਰ ਕੇ ਹੀ ਆਉਂਦੇ, ਇਕੱਠੇ ਹੀ ਜਾਣਾ, ਇਕੱਠੇ ਹੀ ਆਉਣਾ। ਤੇ ਸਕੂਲ ਦੇ ਵਿੱਚ ਵੀ ਅਸੀਂ ਤਿੰਨੇ ਹੀ ਪੜ੍ਹਾਈ ਦੇ ਵਿੱਚ ਕਾਫੀ ਅੱਛੇ ਸੀ, ਪਰ ਜਿਵੇਂ ਕੁਝ ਸਾਊ ਪੁੱਤ ਹੁੰਦੇ ਆ ਅਧਿਆਪਕਾਂ ਦੇ, ਉਹਨਾਂ ਸਾਊ ਪੁੱਤਾਂ ਚੋਂ ਵੀ ਸੀ। ਹਾਲਾਂਕਿ ਇਹ ਥੋੜ੍ਹਾ ਜਿਹਾ ਅਸੀਂ ਜ਼ਿਆਦਾ ਸਾਊ ਸੀ ਦੋਨੋਂ, ਤੇ ਥੋੜ੍ਹਾ ਜਿਹਾ ਫਿਰ ਵੀ ਖਾੜਕੂ ਸੀ। ਕਈ ਵਾਰੀ ਅਧਿਆਪਕ ਦੀ ਕਿਸੇ ਗਲਤ ਗੱਲ ਤੇ ਵੀ ਅੜ ਜਾਂਦਾ ਸੀ, ਪਰ ਅਸੀਂ ਉੱਥੇ ਵੀ ਥੋੜ੍ਹਾ ਜਿਹਾ ਦੱਬ ਜਾਂਦੇ ਸੀ ਅਧਿਆਪਕਾਂ ਅੱਗੇ। ਸਕੂਲ ਦੀਆਂ ਸੱਭਿਆਚਾਰਕ ਕਿਰਿਆਵਾਂ, ਭੰਗੜਾ, ਗੀਤ, ਨਾਟਕ ਜਾਂ ਹੋਰ ਵੀ ਕਿਸ ਕਿਸਮ ਦੀ ਸਰਗਰਮੀ ਜਿਹੜੀ ਹੈ, ਅਸੀਂ ਤਿੰਨੇ ਹੀ ਬਹੁਤ ਹੀ ਵੱਧ ਚੜ੍ਹ ਕੇ ਉਹਦੇ 'ਚ ਹਿੱਸਾ ਲੈਂਦੇ ਹੁੰਦੇ। ਉਸ ਤੋਂ ਬਾਅਦ ਬਹੱਤਰ ਤੋਂ ਬਾਅਦ ਅਸੀਂ ਕਾਲਜ ਵੱਲ ਨੂੰ ਆ ਗਏ ਤੇ ਇਸ ਨੂੰ ਪੜ੍ਹਾਈ ਦਾ ਭਾਵੇਂ ਬਹੁਤ ਸ਼ੌਕ ਸੀ ਤੇ ਬਹੁਤ ਅੱਛਾ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ ਸੁਚੱਜਾ ਪਰਿਵਾਰ ਸੀ। ਪਿੰਡ ਦੇ ਵਿੱਚ ਅਸੀਂ ਇਸ ਪਰਿਵਾਰ ਨੂੰ ਅੱਜ ਤੱਕ ਇੱਕ ਨੰਬਰ ਗਿਣਦੇ ਰਹੇ ਹਾਂ, ਭਾਵੇਂ ਕਿ ਅੱਜ ਜਦੋਂ ਪਿੰਡ ਜਾਈਦਾ ਹੈ, ਪਰਿਵਾਰ ਦਾ ਇੱਕ ਵੀ ਮੈਂਬਰ ਪਿੰਡ ਦੇ ਵਿੱਚ ਨਹੀਂ, ਸਿਰਫ ਘਰ ਹੈ ਜਿਹੜਾ ਅੱਧਾ ਕੁ ਢਹਿ ਗਿਆ ਤੇ ਅੱਧਾ ਕੁ ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਛੇਤੀ ਢਹਿ ਜਾਊਗਾ। ਜਦੋਂ ਉੱਥੋਂ ਲੰਘੀਦਾ ਹੈ ਤਾਂ ਮਨ ਭਰ ਜਾਂਦਾ, ਲੰਘਣਾ ਬਹੁਤ ਮੁਸ਼ਕਲ ਲੱਗਦਾ ਉੱਥੋਂ।
ਤਿੰਨ ਭਰਾ ਹੈ, ਇਹਦੇ ਵੱਡੇ ਸੀ। ਸਭ ਤੋਂ ਵੱਡਾ ਉਹ ਵੀ ਦਸਵੀਂ ਤੋਂ ਬਾਅਦ ਕਾਲਜ 'ਚ ਆਇਆ, ਮਹਿੰਦਰਾ ਕਾਲਜ, ਤੇ ਨਾਲ ਦੀ ਨਾਲ ਉਹਨੂੰ ਨੌਕਰੀ ਮਿਲ ਗਈ ਫੋਰੈਸਟ ਗਾਰਡ, ਇੱਥੇ ਗੁਰਦਿਆਲਪੁਰ ਬੀੜ ਕੀ ਲੰਮਾ ਸਮਾਂ ਰਿਹਾ, ਘੁੰਮ ਰਹੇ। ਦੂਸਰਾ ਬਲਵੰਤ ਸਿੰਘ, ਉਹ ਵੀ ਕਾਲਜ 'ਚ ਆ ਗਿਆ ਤੇ ਉਸ ਤੋਂ ਬਾਅਦ ਉਹ ਵਕੀਲ ਬਣ ਗਿਆ ਤੇ ਹੁਣ ਉਹ ਇੱਥੇ ਪਟਿਆਲੇ ਪ੍ਰੈਕਟਿਸ ਕਰਦਾ, ਪਰ ਉਹ ਸਾਲ ਤੋਂ ਉਹਨੂੰ ਅਧਰੰਗ ਦਾ ਅਟੈਕ ਹੋ ਗਿਆ, ਹੁਣ ਉਹ ਮੰਜੇ ਤੇ ਹੀ ਹੈ। ਨਹੀਂ ਤਾਂ ਮੈਂ ਕੱਲ੍ਹ ਉਹਨਾਂ ਨੂੰ ਸੁਨੇਹਾ ਲਾਉਣਾ ਸੀ, ਉਹ ਜ਼ਰੂਰ ਅੱਜ ਇੱਥੇ ਉਹ ਹਾਜ਼ਰ ਹੁੰਦੇ, ਹੁਣ ਉਹ ਬੈੱਡ ਤੇ ਹੀ ਨੇ। ਤੀਸਰਾ ਭਰਾ ਸੀਗਾ ਸੁਖਦੇਵ ਸਿੰਘ, ਉਹ ਵੀ ਇੱਥੇ ਪਟਿਆਲੇ ਦਸਵੀਂ ਤੋਂ ਬਾਅਦ ਖਾਲਸਾ ਕਾਲਜ 'ਚ ਆ ਗਿਆ, ਫਿਰ ਯੂਨੀਵਰਸਿਟੀ ਪੜ੍ਹਿਆ ਤੇ ਬਾਅਦ ਚੋਂ ਡਿਪਟੀ ਸੁਪਰਡੈਂਟ ਸੀਗਾ ਨਾਭੇ ਜੇਲ੍ਹ ਦੇ ਵਿੱਚ। ਤੇ ਦੋ ਉਹਦੇ ਜ- ਲੜਕੇ ਸੀ ਕੋਈ ਬੜੇ ਚੰਗੇ ਜਵਾਨ। ਉੱਨੀ ਸੌ ਬਾਨਵੇਂ ਦੇ ਵਿੱਚ ਉਹ ਦਿੱਲੀ ਨੂੰ ਜਾ ਰਿਹਾ ਸੀ, ਚਾਰੇ ਦੋਨੋਂ ਬੱਚੇ, ਇੱਕ ਖੁਦ ਤੇ ਉਹਦੀ ਵਾਈਫ, ਤੇ ਕਰਨਾਲ ਦੇ ਕੋਲ ਇੰਨਾ ਭਿਆਨਕ ਐਕਸੀਡੈਂਟ ਹੋਇਆ ਕਿ ਦੋਨੋਂ ਬੱਚੇ ਤੇ ਸੁਖਦੇਵ ਸਿੰਘ ਇਹਨਾਂ ਦਾ ਬ੍ਰਦਰ, ਉਹਨਾਂ ਦੀ ਤੁਰੰਤ ਮੌਕੇ ਤੇ ਡੈਥ ਹੋ ਗਈ। ਤੇ ਭਰਜਾਈ ਜਿਹੜੀ ਹੈ ਉਹ ਮਾਨਸਿਕ ਤੌਰ ਤੇ ਉਹ ਇੰਨੀ ਸਮਝ ਲਓ ਅਪਸੈਟ ਹੋ ਗਈ ਕਿ ਉਹ ਹੁਣ ਤੱਕ ਨਾ ਜਿਉਂਦਿਆਂ ਤੇ ਨਾ ਮਰਿਆਂ। ਉਹ ਤੋਂ ਬਾਅਦ ਉਹ ਪਿੰਡ ਵੀ ਨਹੀਂ ਆਈ, ਉਹ ਪੇਕੇ ਆਪਣੇ ਪੇਰੈਂਟਸ ਕੋਲ ਹੀ ਆ। ਹੁਣ ਅੱਜ ਉਹਦੀ ਕੀ ਸਥਿਤੀ ਆ ਪਤਾ ਨਹੀਂ। ਸੋ ਉਹ ਵੀ ਬਹੁਤ ਵੱਡੀ ਸੱਟ ਸੀ ਇਸ ਪਰਿਵਾਰ ਵਾਸਤੇ। ਉਸ ਦਿਨ ਰਾਤ ਨੂੰ ਜਦੋਂ ਐਕਸੀਡੈਂਟ ਹੋਇਆ, ਕੁਦਰਤੀ ਮੈਂ ਪਿੰਡ ਗਿਆ ਹੋਇਆ ਸੀ ਤੇ ਜਦੋਂ ਰਾਤ ਨੂੰ ਗਿਆਰਾਂ ਕੁ ਵਜੇ ਇਹਨੂੰ ਸੁਨੇਹਾ ਮਿਲਿਆ ਤੇ ਕਹਿੰਦਾ ਵੀ ਆਹ ਗੱਲ ਹੋ ਗਈ, ਤਾਂ ਅਸੀਂ ਦੋਨੇ ਹੀ ਜਾ ਕੇ ਕਰਨਾਲ ਤੋਂ ਜਿਹੜੀਆਂ ਡੈੱਡ ਬੋਡੀਜ਼ ਉਹਨਾਂ ਦੀਆਂ ਲਿਆਂਦੀਆਂ। ਸੋ ਮੇਰਾ ਮਤਲਬ ਹੈ ਕਿ ਪਰਿਵਾਰ ਦੀ ਆਰਥਿਕ ਹਾਲਤ ਵੀ ਠੀਕ ਸੀਗੀ, ਬਹੁਤ ਚੇਤਨ ਪਰਿਵਾਰ ਸੀ ਤੇ ਕੋਈ ਇਹਨੂੰ ਬਲਕਾਰ ਸਿੰਘ ਨੂੰ ਕੋਈ ਇਸ ਤਰ੍ਹਾਂ ਨਹੀਂ ਸੀ ਕਿ ਮੈਂ ਕਾਲਜ ਜਾ ਨਹੀਂ ਸਕਦਾ, ਪਰ ਇਹਦਾ ਕੁਝ ਸਮਾਜਿਕ ਸਿੱਖਿਆ ਵੱਲ ਜ਼ਿਆਦਾ ਝੁਕਾਅ ਸੀ। ਦੂਸਰਾ ਸੀ ਕਿ ਇਹਨਾਂ ਦੇ ਇੱਕ ਬਾਲ ਪੁੱਤ ਧੌਂਦੇ ਸੰਤ ਕਲਿਆਣ ਦਾਸ ਜੀ ਬਹੁਤ ਅੱਛੇ ਸੰਤ ਸੀ, ਨਾਲ ਉਹ ਡਾਕਟਰੀ ਵੀ ਕਰਦੇ ਸੀ। ਉਹਨਾਂ ਦਾ ਇਸ ਪਰਿਵਾਰ ਦੇ ਨਾਲ ਬੜਾ ਅੱਛਾ ਰਿਸ਼ਤਾ ਸੀਗਾ। ਉਹਨੇ ਇਹਨੂੰ ਇੱਕ ਚੰਗਾ, ਜਿਹੜੀ ਆਪਾਂ ਗੱਲ ਪਹਿਲਾਂ ਕਰਦੇ ਰਹੇ ਹਾਂ ਕਿ ਚੰਗਾ ਵਿਦਿਆਰਥੀ ਸੀ, ਚੰਗਾ ਆਗੂ ਹੈ, ਇੱਕ ਅੱਛਾ ਬੱਚਾ ਮੰਨ ਕੇ ਉਹ ਕਹਿੰਦਾ ਕਿ ਇਹਨੂੰ ਤਾਂ ਮੈਂ ਡਾਕਟਰੀ ਸਿਖਾਊਂਗਾ। ਤਾਂ ਲੰਮਾ ਸਮਾਂ ਉਹਨਾਂ ਦੇ ਨਾਲ ਰਹੇ। ਉਹਨਾਂ ਦਾ ਇੱਕ ਅਨੰਦਪੁਰ ਸਾਹਿਬ ਵੀ ਡੇਰਾ ਸੀ, ਇੱਕ ਉਹਨਾਂ ਦਾ ਫਤਿਹਗੜ੍ਹ ਸਾਹਿਬ ਤੇ ਸਰਹੰਦ ਦੇ ਵਿਚਕਾਰ ਵੀ ਹੈ। ਸੋ ਇਹਨਾਂ ਨੇ ਉਹਨਾਂ ਕੋਲੋਂ ਡਾਕਟਰੀ ਸਿੱਖਣ ਤੋਂ ਬਾਅਦ ਉਸ ਤੋਂ ਬਾਅਦ ਛੋਟਾ ਭਰਾ ਹੈ ਪੰਜਵਾਂ, ਉਹ ਵੀ ਸੰਦੌੜ ਕਾਲਜ 'ਚ ਪ੍ਰੋਫੈਸਰ ਸੀ, ਉਹਦੀ ਵਾਈਫ ਪੰਜਾਬੀ ਯੂਨੀਵਰਸਿਟੀ 'ਚ ਪ੍ਰੋਫੈਸਰ ਸੀ ਤੇ ਉਹ ਦੋਨੋਂ ਕੈਨੇਡਾ ਚਲੇ ਗਏ। ਸੋ ਹੁਣ ਪੰਜਾਂ ਦੇ ਵਿੱਚੋਂ ਸਮਝ ਲਓ ਦੋ ਭਰਾ ਹੀ ਨੇ, ਇੱਕ ਛੋਟਾ ਜਿਹੜਾ ਕੈਨੇਡਾ ਹੈ ਤੇ ਇੱਕ ਇੱਥੇ ਜਿਹੜਾ ਵਕੀਲ ਹੈ ਬਲਵੰਤ ਸਿੰਘ ਹੈ। ਹੋਰ ਇੱਕੋ ਹੀ ਭੈਣ ਸੀ ਜਿਹੜੀ ਇੱਥੇ ਭਗੌੜੇ ਵਿਆਹੀ ਹੋਈ ਹੈ ਤੇ ਚਲੋ ਆਪਣੇ ਪਿੰਡ ਰਹਿੰਦੇ ਆ। ਸੋ ਉਸ ਤੋਂ ਬਾਅਦ ਡਾਕਟਰੀ ਜਦੋਂ ਕੀਤੀ ਤਾਂ ਪਿੰਡ ਦੇ ਵਿੱਚ ਹੀ ਕੋਈ ਸਮਾਂ ਕਰਦੇ ਰਹੇ। ਪਿੰਡ ਵੀ ਜਦੋਂ ਅਸੀਂ ਕਿਤੇ ਜਾਣਾ ਤੇ ਇਹਦੀ ਦੁਕਾਨ ਜਿਹੜੀ ਆ ਉਹ ਰਸਤੇ ਦੇ ਵਿੱਚ ਹੀ ਹੈਗੀ ਹੈ, ਗਲੀ ਦੇ ਉੱਤੇ ਹੀ। ਤਾਂ ਜਦੋਂ ਉੱਥੋਂ ਦੀ ਲੰਘਣਾ ਤਾਂ ਹੋ ਸਕਦਾ ਅਸੀਂ ਅੱਧਾ ਅੱਧਾ ਘੰਟਾ, ਘੰਟਾ ਘੰਟਾ ਇਹਦੇ ਕੋਲੇ ਜਦੋਂ ਇੱਥੋਂ ਪਟਿਆਲੇ ਤੋਂ ਜਾਣਾ ਮੈਂ ਤੇ ਬਾਬਾ ਸਿੰਘ, ਇੱਧਰਲੀਆਂ ਉੱਧਰਲੀਆਂ ਗੱਲਾਂ, ਸਮਾਜ ਦੀਆਂ ਗੱਲਾਂ, ਪੜ੍ਹਾਈ ਦੀਆਂ ਗੱਲਾਂ ਜਾਂ ਲੋਕਾਂ ਦੀਆਂ ਮੁਸ਼ਕਲਾਂ ਦੀਆਂ ਗੱਲਾਂ। ਪਰ ਹੌਲੀ ਹੌਲੀ ਜਦੋਂ ਇਹਦਾ ਮਨ ਜਿਹੜਾ ਡਾਕਟਰੀ 'ਚ ਨਾ ਲੱਗਿਆ, ਉਸ ਤੋਂ ਬਾਅਦ ਕੁਛ ਦੇਰ ਇਹਨੇ ਦਿੱਤੂਪੁਰ ਵੀ ਆਪਣੀ ਦੁਕਾਨ ਜਿਹੜੀ ਹੈ ਲਿਆਂਦੀ। ਪਰ ਇਹਦੇ ਮਨ ਦੇ ਵਿੱਚ ਕੋਈ ਜਿਹੜੀ ਸਮਾਜ ਦੀਆਂ ਸਮੱਸਿਆਵਾਂ ਨੇ, ਲੋਕਾਂ ਦੀਆਂ ਸਮੱਸਿਆਵਾਂ ਨੇ, ਕੁਛ ਇਸ ਤਰ੍ਹਾਂ ਦੀ ਵਿਚਾਰਧਾਰਾ ਦੇ ਨਾਲ ਇਹ ਜੁੜ ਗਿਆ ਕਿ ਜਿਹਨੂੰ ਲੱਗਿਆ ਕਿ ਮੈਨੂੰ ਕੁਝ ਨਾ ਕੁਝ ਜਿਹੜਾ ਆਪਣੇ ਨਿੱਜ ਨਾਲੋਂ ਲੋਕਾਂ ਦੇ ਲਈ ਕਰਨਾ ਚਾਹੀਦਾ। ਤਾਂ ਮੌਕੇ ਤੇ ਚਲੋ ਗੁਰਮੀਤ ਸਿੰਘ ਦਿੱਤੂਪੁਰ ਉਹ ਕਿਸਾਨ ਜਥੇਬੰਦੀ ਦੇ ਵਿੱਚ ਪਹਿਲਾਂ ਹੀ ਸਰਗਰਮ ਸੀਗੇ ਕਾਫੀ, ਤਾਂ ਉਹਨਾਂ ਦੇ ਨਾਲ ਉਹਨਾਂ ਦੇ ਪ੍ਰਭਾਵ ਦੇ ਵਿੱਚ ਇਹ ਐਸੇ ਕਿਸਾਨ ਜਥੇਬੰਦੀ 'ਚ ਤੁਰੇ ਕਿ ਇਹਨਾਂ ਨੇ ਉਸ ਤੋਂ ਬਾਅਦ ਉਹ ਦੁਕਾਨ ਜਿਹੜੀ ਹੈ ਬਿਲਕੁਲ ਹੀ ਬੰਦ ਕਰਕੇ ਇੱਕ ਜਿਵੇਂ ਜਗਮੋਹਨ ਸਿੰਘ ਜੀ ਦੱਸ ਕੇ ਗਏ ਆ ਕਿ ਇੱਕ ਕੁੱਲ ਵਕਤੀ ਹੋਲ ਟਾਈਮਰ ਦੇ ਤੌਰ ਤੇ ਸਾਰਾ ਸਮਾਂ ਜਿਹੜਾ ਜ਼ਿੰਦਗੀ ਦਾ ਉਹ ਇੱਧਰ ਜਥੇਬੰਦੀ ਵਾਲੇ ਪਾਸੇ ਜਿਹੜਾ ਹੈ ਲਾਉਣਾ ਸ਼ੁਰੂ ਕੀਤਾ। ਤੇ ਦੋ ਹਜ਼ਾਰ ਦਸ ਤੱਕ ਥੋੜ੍ਹੇ ਸਮੇਂ ਦੇ ਵਿੱਚ ਹੀ ਉਹਨਾਂ ਨੇ ਬਹੁਤ ਵੱਡੀਆਂ ਜਿਹੜੀਆਂ ਨੇ ਬੁਲੰਦੀਆਂ ਛੋਹੀਆਂ, ਬਹੁਤ ਆਪਣਾ ਵੱਡਾ ਇੱਕ ਨਾਮ ਬਣਾਇਆ ਤੇ ਬਹੁਤ ਛੇਤੀ ਹੀ ਮੈਂ ਸਮਝਦਾ ਕਿ ਸਾਡੇ ਸਾਰਿਆਂ ਕੋਲੋਂ ਉਹ ਵਿਛੜ ਗਏ। ਸੋ ਅਗਲੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਉਹ ਇਹ ਹੈ ਕਿ ਜਿਹੜੇ ਤੁਸੀਂ ਸਾਰੇ ਕਿਸਾਨ ਵੀਰ ਖਾਸ ਕਰਕੇ ਆਪਣੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦੇ ਲਈ ਲਗਾਤਾਰ ਸੰਘਰਸ਼ 'ਚ ਰਹਿੰਦੇ ਹੋ। ਕਦੇ ਕਦੇ ਸਾਰੀਆਂ ਜਥੇਬੰਦੀਆਂ ਆਪਣੇ ਆਪਣੀ ਜਥੇਬੰਦੀ ਵੱਲੋਂ ਸੰਘਰਸ਼ ਕਰਦੀਆਂ ਨੇ, ਤਾਂ ਬਹੁਤ ਵਾਰੀ ਸਾਂਝੇ ਤੌਰ ਤੇ ਵੀ, ਤਾਂ ਪਿਛਲੇ ਸਮੇਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਲੰਮਾ ਜਿਹੜਾ ਸੰਘਰਸ਼ ਲੜਿਆ ਗਿਆ, ਉਹਦੇ ਵਿੱਚ ਵੀ ਮੌਕੇ ਤੇ ਸਾਨੂੰ ਇੱਦਾਂ ਹੀ ਲੱਗਿਆ ਕਿ ਅਸੀਂ ਜਿੱਤ ਕੇ ਆਏ ਹਾਂ। ਪਰ ਭਾਵੇਂ ਕਿ ਉਹ ਜਿਹੜੀਆਂ ਸਾਡੀਆਂ ਮੰਗਾਂ ਸੀ ਜਿਹੜੀਆਂ ਮੰਨੀਆਂ ਹੋਈਆਂ, ਉਹ ਉਸ ਤਰੀਕੇ ਨਾਲ ਜਿੰਨੀ ਮਿਹਨਤ ਕੀਤੀ, ਜਿੰਨਾ ਸਟਰਗਲ ਲੜਿਆ, ਉਸ ਤਰੀਕੇ ਨਾਲ ਉਹ ਲਾਗੂ ਜਿਹੜੀਆਂ ਨੇ ਨਹੀਂ ਹੋਈਆਂ। ਪਰ ਸਾਨੂੰ ਇੱਕ ਗੱਲ ਜਿਹੜੀ ਜਾਣਨੀ ਜ਼ਰੂਰੀ ਹੈ ਉਹ ਇਹ ਹੈ ਕਿ ਇੱਦਾਂ ਦੀਆਂ ਸਾਡੀਆਂ ਜਿਹੜੀਆਂ ਮੁਸ਼ਕਲਾਂ ਨੇ, ਭਾਵੇਂ ਉਹ ਐਮ ਐਸ ਪੀ ਦਾ ਮਸਲਾ ਹੈ, ਭਾਵੇਂ ਕੋਈ ਬੱਚਿਆਂ ਦੀ ਸਿੱਖਿਆ ਦਾ ਮਸਲਾ ਹੈ, ਭਾਵੇਂ ਸਾਡੀ ਸਿਹਤ ਦਾ ਮਸਲਾ ਹੈ, ਜਾਂ ਕੋਈ ਹੋਰ ਜਿਹੜੇ ਸਾਡੇ ਮਸਲੇ ਨੇ, ਇਹਨਾਂ ਦੀ ਵਜ੍ਹਾ ਕੀ ਹੈ? ਇਹਨਾਂ ਦੀ ਵਜ੍ਹਾ ਇਹੀ ਹੈ ਕਿ ਜਿਹੜਾ ਸਾਡਾ ਰਾਜਨੀਤਿਕ ਪ੍ਰਬੰਧ ਹੈ, ਜਿਹੜੀਆਂ ਸਾਡੀਆਂ ਸਰਕਾਰਾਂ ਨੇ ਜਾਂ ਸਰਕਾਰਾਂ ਦੇ ਪਿੱਛੇ ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਹੈ, ਜਿਹੜੇ ਇਹਨਾਂ ਸਰਕਾਰਾਂ ਨੂੰ ਚਲਾਉਂਦੇ ਨੇ, ਉਹਨਾਂ ਦੀ ਹਮੇਸ਼ਾ ਇਹ ਕੋਸ਼ਿਸ਼ ਹੁੰਦੀ ਹੈ ਕਿ ਇਸ ਕਿਸਮ ਦੀਆਂ ਨੀਤੀਆਂ ਜਿਹੜੀਆਂ ਬਣਾਈਆਂ ਜਾਣ, ਜਿਹੜੀਆਂ ਨੀਤੀਆਂ ਦਾ ਆਮ ਲੋਕਾਂ ਨੂੰ ਜਿਹੜੀਆਂ ਨੇ ਉਹ ਉਹਨਾਂ ਦੇ ਖਿਲਾਫ ਭੁਗਤਦੀਆਂ ਨੇ ਤੇ ਉਹ ਕਾਰਪੋਰੇਟ ਘਰਾਣੇ ਜਿਹੜੇ ਹੈ ਉਹ ਨੀਤੀਆਂ ਹੌਲੀ ਹੌਲੀ ਉਹਨਾਂ ਦੇ ਮੁਨਾਫਿਆਂ ਦੇ ਵਿੱਚ ਵਾਧਾ ਕਰਦੀਆਂ ਨੇ। ਜਿਵੇਂ ਆਪਾਂ ਦੇਖਦੇ ਹਾਂ ਕਿ ਦੋ ਹਜ਼ਾਰ ਸੋਲਾਂ ਤੋਂ ਹੀ ਲੈ ਲਓ, ਨੋਟਬੰਦੀ ਹੋਈ, ਉਸ ਤੋਂ ਅੱਗੇ ਦੋ ਹਜ਼ਾਰ ਬਾਅਦ 'ਚ ਜਿਹੜਾ ਕਰੋਨਾ ਕਾਲ ਆਇਆ ਜਾਂ ਕੁਝ ਹੋਰ ਵੀ ਇਸ ਤਰ੍ਹਾਂ ਦੇ ਮਸਲੇ ਆਏ, ਜਿਹਦੇ ਨਾਲ ਲੰਮਾ ਸਮਾਂ ਦੇਖਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਖਾਸ ਕਰਕੇ ਜਿਹੜਾ ਇੱਦਾਂ ਦਾ ਸੈਕਸ਼ਨ ਹੈ ਸਮਾਜ ਦਾ, ਜਿਨ੍ਹਾਂ ਕੋਲੇ ਪੱਕੀਆਂ ਨੌਕਰੀਆਂ ਨਹੀਂ, ਪੱਕੇ ਕੰਮ ਨਹੀਂ, ਉਹਨਾਂ ਦਾ ਵੱਡੀ ਗਿਣਤੀ ਦੇ ਵਿੱਚ ਭਾਵੇਂ ਕੋਈ ਛੋਟੀ ਮੋਟੀ ਨੌਕਰੀ ਸੀ, ਭਾਵੇਂ ਕੋਈ ਛੋਟਾ ਮੋਟਾ ਕਾਰੋਬਾਰ ਸੀ, ਤਾਂ ਉਹਨਾਂ ਦਾ ਵੱਡੀ ਗਿਣਤੀ ਦੇ ਵਿੱਚ ਕਾਰੋਬਾਰ ਬੰਦ ਹੋਏ ਨੇ। ਤੁਸੀਂ ਆਪਣੇ ਆਲੇ ਦੁਆਲੇ ਨਿਗਾਹ ਮਾਰ ਲਿਓ ਕਿ ਕਰੋਨਾ ਤੋਂ ਬਾਅਦ ਬਹੁਤ ਸਾਰੀਆਂ ਨਿੱਕੀਆਂ ਮੋਟੀਆਂ ਦੁਕਾਨਾਂ, ਬਹੁਤ ਸਾਰੇ ਵਿਅਕਤੀ ਜਿਹੜੇ ਨੇ, ਜਿਹੜੇ ਕੱਚੇ ਕੰਮ ਤੇ ਸੀਗੇ, ਉਹਨਾਂ ਨੂੰ ਦੁਬਾਰਾ ਉਹ ਕੰਮ ਨਹੀਂ ਮਿਲਿਆ। ਪਰ ਉਸੇ ਸਮੇਂ ਦੇ ਵਿੱਚ ਅਸੀਂ ਜੇ ਅਡਾਨੀਆਂ, ਅੰਬਾਨੀਆਂ ਜਾਂ ਵੱਡੀਆਂ ਵੱਡੀਆਂ ਜਿਹੜੀਆਂ ਇੰਟਰਨੈਟ ਕੰਪਨੀਆਂ ਨੇ, ਉਹਨਾਂ ਦੇ ਮੁਨਾਫੇ ਪਿਛਲੇ ਤਿੰਨ ਚਾਰ ਸਾਲ ਦੇ ਵਿੱਚ ਤਿੱਗਣੇ ਤਿੱਗਣੇ ਹੋਏ ਆ। ਸੋ ਇਹ ਸੋਚਣ ਵਾਲੀ ਗੱਲ ਹੈ ਕਿ ਇਹ ਕਿਉਂ ਹੁੰਦੇ ਨੇ ਕਿ ਸਾਡਾ ਰੁਜ਼ਗਾਰ, ਸਾਡੀਆਂ ਨੌਕਰੀਆਂ, ਸਾਡੇ ਬੱਚਿਆਂ ਨੂੰ ਅੱਗੇ ਕੋਈ ਹੋਰ ਆਪਣਾ ਸਿਹਤ ਜਾਂ ਕੋਈ ਇਲਾਜ ਉਹ ਦਿਨੋਂ ਦਿਨ ਲੈਣਾ ਔਖਾ ਹੋ ਰਿਹਾ ਤੇ ਉਹਨਾਂ ਦੀ ਕਮਾਈ, ਉਹਨਾਂ ਦੇ ਮੁਨਾਫੇ ਜਿਹੜੇ ਨੇ ਉਹ ਲਗਾਤਾਰ ਵਧ ਰਹੇ ਨੇ। ਜੇ ਆਪਾਂ ਥੋੜ੍ਹਾ ਜਿਹਾ ਇਤਿਹਾਸ ਦੇ ਵਿੱਚ ਦੇਖੀਏ, ਖਾਸ ਕਰਕੇ ਸੰਤਾਲੀ ਤੋਂ ਪਹਿਲਾਂ, ਤਾਂ ਉਦੋਂ ਜਿਹੜੀਆਂ ਲਹਿਰਾਂ ਚੱਲਦੀਆਂ ਸੀ, ਭਾਵੇਂ ਕੋਈ ਵੀ ਲਹਿਰ ਹੋਵੇ, ਤਾਂ ਉਦੋਂ ਸਾਨੂੰ ਲੱਗਦਾ ਸੀ ਕਿ ਸਾਹਮਣੇ ਦੁਸ਼ਮਣ ਜਿਹੜਾ ਸਾਡਾ, ਜਿਹਦੇ ਖਿਲਾਫ ਅਸੀਂ ਲੜਾਈ ਕਰਨੀ ਹੈ, ਉਹ ਭਾਵੇਂ ਬਹੁਤੀ ਵਾਰੀ ਸਾਂਝੇ ਤੌਰ ਤੇ ਵੀ ਹੋਈਆਂ ਲੜਾਈਆਂ, ਸਾਡਾ ਉਹ ਸੀ ਕਿ ਅੰਗਰੇਜ਼ ਸਾਡੇ ਸਾਹਮਣੇ ਨੇ, ਅੰਗਰੇਜ਼ ਸਾਡੇ ਦੁਸ਼ਮਣ ਨੇ, ਇਹਨਾਂ ਨੂੰ ਇੱਥੋਂ ਭਜਾ ਕੇ ਅਸੀਂ ਆਜ਼ਾਦੀ ਲੈਣੀ ਹੈ ਤੇ ਅਸੀਂ ਆਪਣਾ ਰਾਜ ਜਿਹੜਾ ਆਪ ਚਲਾਉਣਾ ਹੈ। ਤਾਂ ਉਸ ਤੋਂ ਬਾਅਦ ਕਿਸ ਤਰ੍ਹਾਂ ਦਾ ਰਾਜ ਆਇਆ, ਕਿਹੋ ਜਿਹੇ ਲੋਕਾਂ ਦੇ ਹੱਥ ਵਾਗਡੋਰ ਆਈ, ਕੁਝ ਸਮਾਂ ਠੀਕ ਹੈ, ਕੁਝ ਇਸ ਕਿਸਮ ਦੀਆਂ ਨੀਤੀਆਂ ਬਣੀਆਂ ਜਿਹੜੀਆਂ ਨੀਤੀਆਂ ਨੇ ਆਮ ਲੋਕਾਂ ਨੂੰ ਥੋੜ੍ਹੀ ਬਹੁਤੀ ਰਾਹਤ ਪਹੁੰਚਾਈ। ਸਰਕਾਰੀ ਅਦਾਰੇ ਬਣੇ, ਸਰਕਾਰੀ ਹਸਪਤਾਲ ਬਣੇ, ਸਕੂਲ ਬਣੇ, ਕਾਲਜ ਬਣੇ, ਜਿਨ੍ਹਾਂ ਦੀ ਬਦੌਲਤ ਸਾਡੇ ਵਰਗੇ ਪੜ੍ਹ ਕੇ ਚਲੋ ਮਾੜੀਆਂ ਮੋਟੀਆਂ ਨੌਕਰੀਆਂ ਤੇ ਲੱਗੇ, ਜਾਂ ਤੁਹਾਡਿਆਂ ਚੋਂ ਵੀ ਬਹੁਤਿਆਂ ਦੇ ਬੱਚੇ ਲੱਗੇ ਹੋਣਗੇ। ਪਰ ਹੌਲੀ ਹੌਲੀ ਜਿਹੜਾ ਲਗਾਤਾਰ ਰੁਝਾਨ ਉਹ ਇਸ ਵੱਲ ਨੂੰ ਹੋ ਗਿਆ ਕਿ ਨਿੱਜੀਕਰਨ ਦਾ ਬੋਲਬਾਲਾ ਜਿਹੜਾ ਉਹ ਇੰਨਾ ਤੇਜ਼ੀ ਨਾਲ ਵੱਧ ਰਿਹਾ ਹੈ ਕਿ ਜਿਸ ਨੇ ਜਿਸ ਰੁਝਾਨ ਨੇ ਸਾਡੇ ਜਿਹੜੇ ਸਰਕਾਰੀ ਅਦਾਰੇ ਨੇ ਉਹਨਾਂ ਨੂੰ ਲਗਾਤਾਰ ਥੋੜਾ ਲਾਇਆ। ਸਾਡੀਆਂ ਸੜਕਾਂ ਜਿਹੜੀਆਂ ਨੇ ਉਹਨਾਂ ਨੂੰ ਟੋਲ ਵਾਲਿਆਂ ਨੂੰ ਦਿੱਤਾ। ਸਾਡੇ ਸਕੂਲ ਕਾਲਜ ਦੇਖ ਲਓ ਕਿ ਜਿਹੜੇ ਸਰਕਾਰੀ ਨੇ ਉਹਨਾਂ ਦਾ ਬਹੁਤ ਹੀ ਮਾੜਾ ਹਾਲ ਹੈ, ਪਰ ਜਿਹੜੇ ਪ੍ਰਾਈਵੇਟ ਨੇ ਵੱਡੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਬਣੀਆਂ ਜਾਂਦੀਆਂ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਹੁਣ ਸਾਨੂੰ ਜਿਹੜਾ ਉਸ ਤਰੀਕੇ ਨਾਲ ਦੁਸ਼ਮਣ ਜਿਹੜਾ ਸੰਤਾਲੀ ਤੋਂ ਪਹਿਲਾਂ ਸਾਹਮਣੇ ਨਜ਼ਰ ਆਉਂਦਾ ਸੀ, ਹੁਣ ਇਸ ਤਰੀਕੇ ਨਾਲ ਸਾਹਮਣੇ ਨਜ਼ਰ ਨਹੀਂ ਆਉਂਦਾ। ਆਮ ਲੋਕਾਂ ਨੂੰ ਐਂ ਲੱਗਦਾ ਕਿ ਮੋਦੀ ਸਾਡਾ ਆਪਣਾ ਹੀ ਪ੍ਰਧਾਨ ਮੰਤਰੀ ਹੈ, ਜਾਂ ਉਹਦੇ ਪਿੱਛੇ ਜਿਹੜੇ ਅਡਾਨੀ ਅੰਬਾਨੀ ਨੇ ਲੱਗਦਾ ਕਿ ਆਪਣੇ ਦੇਸ਼ ਦੇ ਵਸਿੰਦੇ ਨੇ, ਲੋਕਾਂ ਨੂੰ ਬੜੀਆਂ ਸਹੂਲਤਾਂ ਦਿੰਦੇ ਨੇ, ਲੋਕਾਂ ਨੂੰ ਮੁਫਤ 'ਚ ਨੈੱਟ ਦੀਆਂ ਸੇਵਾਵਾਂ ਦਿੰਦੇ ਨੇ, ਫੋਨਾਂ ਦੀਆਂ ਸੇਵਾਵਾਂ ਦਿੰਦੇ ਨੇ, ਪਰ ਇਹ ਨਹੀਂ ਪਤਾ ਕਿ ਉਹ ਅਸਲੀ ਰੂਪ ਦੇ ਵਿੱਚ ਸਾਡੇ ਲੋਕਾਂ ਦੇ ਦੁਸ਼ਮਣ ਨੇ। ਲਗਾਤਾਰ ਜਿਹੜੀਆਂ ਉਹਨਾਂ ਦੇ ਦਬਾਅ ਅਧੀਨ ਵੱਖ-ਵੱਖ ਸਰਕਾਰਾਂ, ਭਾਵੇਂ ਉਹ ਬੀਜੇਪੀ ਦੀ ਹੋਵੇ ਤੇ ਭਾਵੇਂ ਕਾਂਗਰਸ ਦੀ ਜਾਂ ਕਿਸੇ ਹੋਰ ਪਾਰਟੀ ਦੀ ਹੋਵੇ, ਲਗਾਤਾਰ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਇਸ ਕਿਸਮ ਦੀਆਂ ਹੀ ਨੇ ਕਿ ਜਿਹੜੀਆਂ ਨੀਤੀਆਂ ਆਮ ਸਾਡੇ ਗਰੀਬ ਲੋਕਾਂ ਦੇ ਖਿਲਾਫ ਭੁਗਤਣਗੀਆਂ ਤੇ ਉਹ ਕਾਰਪੋਰੇਟਾਂ ਨੂੰ ਉਹ ਮੁਨਾਫਾ ਪਹੁੰਚਾਉਣਗੀਆਂ। ਤਾਂ ਇਸ ਕਰਕੇ ਅਜਿਹੇ ਸਮੇਂ ਤੇ ਇਹਨਾਂ ਨੂੰ ਪਛਾਣਨ ਦੀ ਲੋੜ ਹੈ ਕਿ ਅੱਜ ਭਾਵੇਂ ਅੰਗਰੇਜ਼ ਜਿਹੜੇ ਨੇ ਸਾਹਮਣੇ ਸਿੱਧੇ ਰੂਪ 'ਚ ਸਾਡਾ ਦੁਸ਼ਮਣ ਨਹੀਂ, ਪਰ ਸਾਨੂੰ ਇਹੀ ਸੋਚਣਾ ਪਊਗਾ ਕਿ ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਜਾਂ ਜਿਹੜੇ ਰਾਜ ਕਰਦੀਆਂ ਜਮਾਤਾਂ ਜਾਂ ਹੁਣ ਖਾਸ ਕਰਕੇ ਮੋਦੀ ਹੈ, ਅਸਲੀ ਰੂਪ ਦੇ ਵਿੱਚ ਇਹ ਸਾਡੇ ਲੋਕਾਂ ਦੇ ਦੁਸ਼ਮਣ ਨੇ। ਤਾਂ ਆਪਾਂ ਲੰਮੇ ਸਮੇਂ ਤੋਂ ਦੇਖ ਰਹੇ ਹਾਂ ਕਿ ਜਦੋਂ ਇਹਨਾਂ ਨੀਤੀਆਂ ਦੇ ਖਿਲਾਫ ਜਾਂ ਇਹਨਾਂ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਜਾਂ ਜਦੋਂ ਕਿਤੇ ਲੋਕਾਂ ਦੇ ਉੱਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਭਾਵੇਂ ਉਹ ਘੱਟ ਗਿਣਤੀਆਂ ਤੇ ਸਿੱਖਾਂ ਤੇ ਜਾਂ ਮੁਸਲਮਾਨਾਂ ਤੇ ਜਾਂ ਕਿਸੇ ਹੋਰ ਈਸਾਈਆਂ ਤੇ ਕੋਈ ਇਸ ਕਿਸਮ ਦਾ ਹਮਲਾ ਹੁੰਦਾ ਹੈ, ਤਾਂ ਜਿਹੜੇ ਕੋਈ ਸੂਝਵਾਨ ਵਿਅਕਤੀ ਬੁੱਧੀਜੀਵੀ ਬੋਲਦੇ ਨੇ ਤਾਂ ਉਹਨਾਂ ਨੂੰ ਇਹ ਕਹਿਣਗੇ ਇਹ ਦੇਸ਼ ਧਰੋਹੀ ਨੇ, ਇਹ ਦੇਸ਼ ਵਿਰੋਧੀ ਨੇ, ਇਹ ਦੇਸ਼ ਨੂੰ ਤੋੜਨਾ ਚਾਹੁੰਦੇ ਨੇ, ਇਹ ਦੇਸ਼ ਦੇ ਬਹੁਤ ਵੱਡੇ ਨੁਕਸਾਨ ਕਰਨ ਵਾਲੇ ਨੇ। ਹਾਲਾਂਕਿ ਮੈਂ ਸਮਝਦਾ ਕਿ ਅਸਲੀ ਰੂਪ ਦੇ ਵਿੱਚ ਉਹ ਲੋਕਾਂ ਦੇ ਦੇਸ਼ ਦੇ ਰਖਵਾਲੇ ਨੇ। ਆ ਪਿਛਲੇ ਸਮੇਂ ਦੇ ਵਿੱਚ ਦੇਖਿਆ ਸੀ ਕਿ ਬਹੁਤ ਸਾਰੇ ਹਿੰਦੁਸਤਾਨ ਦੇ ਇੱਦਾਂ ਦੇ ਪ੍ਰੋਫੈਸਰ, ਵਕੀਲ ਜਾਂ ਸੀਨੀਅਰ ਪੱਤਰਕਾਰ ਜਾਂ ਹੋਰ ਵੀ ਜਿਹੜੇ ਕੋਈ ਬਹੁਤ ਵੱਡੇ ਵੱਡੇ ਬੁੱਧੀਜੀਵੀ ਜਿਹੜੇ ਵੀ ਇਹਨਾਂ ਅੰਬਾਨੀਆਂ ਅਡਾਨੀਆਂ ਦੇ ਖਿਲਾਫ ਜਾਂ ਮੋਦੀ ਦੀਆਂ ਜਾਬਰ ਨੀਤੀਆਂ ਦੇ ਖਿਲਾਫ ਕੋਈ ਗੱਲ ਕਰਦੇ ਆ, ਤਾਂ ਉਹਨਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿ ਇਹ ਇਹਦੀ ਪਿੱਛੇ ਬੈਕਗ੍ਰਾਉਂਡ ਨਕਸਲਵਾਦੀ ਹੈ, ਇਹ ਮਾਓਵਾਦੀ ਹੈ ਜਾਂ ਇਹ ਅੱਤਵਾਦੀ ਹੈ, ਇਹ ਕਿਸੇ ਸਿੱਖ ਸੰਸਥਾ ਦੇ ਨਾਲ ਇਹਦਾ ਸੰਬੰਧ ਹੈ, ਇਸ ਤਰ੍ਹਾਂ ਦੇ ਐਲੀਗੇਸ਼ਨ ਲਾ ਕੇ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ, ਜਿਨ੍ਹਾਂ ਦੇ ਉੱਤੇ ਦਸ ਦਸ ਬਾਰਾਂ ਬਾਰਾਂ ਸਾਲਾਂ ਬਾਅਦ ਉਹ ਬਰੀ ਹੋ ਗਏ ਕਿ ਇਹਨਾਂ ਦੇ ਜੀ ਕੋਈ ਵੀ ਗਵਾਹੀ ਨਹੀਂ, ਕੋਈ ਕੇਸ ਨਹੀਂ। ਬਾਰਾਂ ਸਾਲ ਤੁਸੀਂ ਬਿਨਾਂ ਕਿਸੇ ਕਸੂਰ ਤੋਂ ਜੇ ਬੰਦੇ ਕਿਸੇ ਨੂੰ ਜੇਲ੍ਹ 'ਚ ਰੱਖ ਲਓ ਤਾਂ ਇਹ ਦੇਖ ਲਓ ਕਿ ਉਹ ਬੰਦੇ ਦਾ ਬਚਦਾ ਕੀ ਹੈ। ਉਹਦਾ ਗਿਆਨ, ਉਹਦੀ ਸਿਹਤ, ਉਹਦਾ ਪਰਿਵਾਰ, ਉਹਦਾ ਕੋਈ ਹੋਰ ਕਾਰੋਬਾਰ, ਉਹ ਸਾਰਾ ਤਬਾਹ ਹੋ ਜਾਂਦਾ ਹੈ ਤੇ ਅਖੀਰ ਦੇ ਵਿੱਚ ਕਹਿਣਗੇ ਜੀ ਕੋਈ ਸਬੂਤ ਨਹੀਂ ਮਿਲਿਆ ਕਿ ਇਸ ਨੂੰ ਹੁਣ ਬਰੀ ਕੀਤਾ ਜਾਂਦਾ। ਸੋ ਇਸ ਕਿਸਮ ਦਾ ਰੁਝਾਨ ਜਿਹੜਾ ਹੈ ਉਹ ਜਦੋਂ ਹੁਣ ਜਿਵੇਂ ਤੁਸੀਂ ਲੜਦੇ ਹੋ, ਆਉਣ ਵਾਲੇ ਸਮੇਂ 'ਚ ਤੁਹਾਡੇ ਆਗੂਆਂ ਤੇ ਵੀ ਇੱਦਾਂ ਦੇ ਹਮਲੇ ਹੋ ਸਕਦੇ ਨੇ ਜਾਂ ਕੋਈ ਹੋਰ ਜਿਹੜੀ ਵੀ ਕੋਈ ਜਥੇਬੰਦੀ ਹੈ ਇਸ ਕਿਸਮ ਦੀਆਂ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਬੋਲਦੀ ਹੈ ਜਾਂ ਨਿੱਜੀਕਰਨ ਦੇ ਖਿਲਾਫ ਬੋਲਦੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਵੀ ਕੋਈ ਕੋਈ ਨਾ ਕੋਈ ਬਹਾਨਾ ਲਾ ਕੇ ਫੜ ਕੇ ਅੰਦਰ ਕਰ ਸਕਦੇ ਨੇ। ਸੋ ਤੁਹਾਡੇ ਖਿਲਾਫ ਵੀ ਮੈਂ ਦੇਖਿਆ, ਕਿਸਾਨਾਂ ਦੇ ਖਿਲਾਫ ਵੀ ਲਗਾਤਾਰ ਪੰਜਾਬ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ ਜਾਂ ਹੋਰ ਸੂਬਿਆਂ ਦੇ ਵਿੱਚ ਵੀ ਜਿੱਥੇ ਕਿਤੇ ਕਿਸਾਨੀ ਲਹਿਰ ਤਕੜੀ ਹੈ, ਤਾਂ ਉਹਨਾਂ ਦੀ ਪੂਰੀ ਕੋਸ਼ਿਸ਼ ਹੈ ਕਿ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਜਾਂ ਇਹਨਾਂ ਦੇ ਆਗੂਆਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਤਰ੍ਹਾਂ ਉਹਨਾਂ ਦੇ ਖਿਲਾਫ ਪ੍ਰਚਾਰ ਕਰਕੇ ਬਦਨਾਮ ਕੀਤਾ ਜਾਵੇ। ਸੋ ਸਾਡੇ ਲਈ ਇਹੀ ਹੈ ਕਿ ਅਸੀਂ ਹੌਲੀ ਹੌਲੀ ਚੰਗੀ ਤਰ੍ਹਾਂ ਸਮਝੀਏ ਕਿ ਸਾਡੇ ਇਹਨਾਂ ਸਮੱਸਿਆਵਾਂ ਦਾ ਜਿਹੜਾ ਕਾਰਨ ਹੈ ਉਹ ਕੀ ਹੈ। ਉਹਨਾਂ ਕਾਰਨਾਂ ਨੂੰ ਸਮਝ ਕੇ ਉਹਨਾਂ ਦੇ ਖਿਲਾਫ ਇਕੱਠੇ ਹੋ ਕੇ ਸਾਂਝੇ ਰੂਪ ਦੇ ਵਿੱਚ ਜਿਹੜੀਆਂ ਲੜਾਈਆਂ ਨੇ ਉਹ ਲੜੀਏ, ਤਾਂ ਹੀ ਅਸੀਂ ਇੱਦਾਂ ਦੇ ਜਿਹੜੇ ਹਾਕਮ ਨੇ, ਇੱਦਾਂ ਦੇ ਜਿਹੜੇ ਸਾਡੇ ਛੁਪੇ ਹੋਏ ਦੁਸ਼ਮਣ ਨੇ, ਉਹਨਾਂ ਦੇ ਖਿਲਾਫ ਲੜ ਕੇ ਆਪਣੀ ਜਿਹੜੀ ਹਾਲਤ ਹੈ ਉਹ ਸੁਧਾਰ ਸਕਦੇ ਹਾਂ। ਨਹੀਂ ਤਾਂ ਜਿਵੇਂ ਪਹਿਲਾਂ ਚੱਲ ਰਿਹਾ ਇਸ ਤਰ੍ਹਾਂ ਹੀ ਚੱਲੀ ਜਾਊਗਾ। ਦੂਜੀ ਮੇਰੀ ਬੇਨਤੀ ਇਹ ਹੈ ਕਿ ਜਿੱਥੇ।